ਮੈਂ ਸਾਰੀ ਸੰਗਤ ਨੂੰ ਔਰ ਸਾਰੇ ਭਾਈਚਾਰੇ ਨੂੰ ਅਪੀਲ ਕਰੂੰਗਾ ਕਿ ਫਤਿਹਗੜ੍ਹ ਸਾਹਿਬ ਜਾ ਕੇ ਤੇ ਸਾਹਿਬਜ਼ਾਦਿਆਂ ਦੀ ਨਤਮਸਤਕ ਹੋਣ ਤੇ ਆ ਜਿਹੜੇ ਠੰਡ ਦਾ ਉਹਨਾਂ ਨੇ, ਮਤਲਬ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ ਹੈ, ਤੇ ਉੱਥੇ ਜਾ ਕੇ ਨਤਮਸਤਕ ਹੋ ਕੇ ਸੇਵਾ ਕਰਕੇ ਆਉਣ।
ਸ਼ਹੀਦੀ ਦਿੱਤੀ ਹੈ।
ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ, ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਸਮਰਪਿਤ ਅਤੇ ਹੋਰ ਮਹਾਨ ਸਿੰਘ ਸ਼ਹੀਦ ਜੋ ਸਿੱਖ ਕੌਮ ਦੇ ਲਈ ਸ਼ਹੀਦ ਹੋਏ, ਉਹਨਾਂ ਦੀ ਯਾਦ ਨੂੰ ਸਮਰਪਿਤ ਹਰ ਸਾਲ ਵੱਡੇ ਮੁੱਲਾਂਪੁਰ ਗਰੀਬਦਾਸ ਵਿਖੇ ਦਾਸ Universal Group ਦੇ ਵੱਲੋਂ ਇੱਕ ਮਹੀਨਾ ਜਿਹੜਾ ਗਰਮ ਦੁੱਧ ਦੀ ਸੇਵਾ ਹੁੰਦੀ ਹੈ। ਤੁਸੀਂ ਵੇਖ ਸਕਦੇ ਹੋ ਕਿ ਰੋਜ਼ਾਨਾ ਹੀ ਇੱਥੇ ਸਵੇਰੇ ਸੱਤ ਵਜੇ ਤੋਂ ਜਿਹੜੀ ਸੇਵਾ ਸ਼ੁਰੂ ਹੋ ਜਾਂਦੀ ਹੈ ਤੇ ਲਗਾਤਾਰ ਚੱਲਦੀ ਰਹਿੰਦੀ ਹੈ। ਸੋ ਸਾਡੇ ਨਾਲ ਰਵੀ ਸ਼ਰਮਾ ਜੀ ਮੌਜੂਦ ਹੈ ਮੁੱਲਾਂਪੁਰ ਤੋਂ।
ਸਤਿ ਸ਼੍ਰੀ ਅਕਾਲ ਜੀ।
ਜਿਸ ਤਰ੍ਹਾਂ ਜੀ ਸ਼ਹੀਦਾਂ ਦੇ ਦਿਨ ਚੱਲਦੇ ਆ, ਹਰ ਜਗ੍ਹਾ ਪ੍ਰੋਗਰਾਮ ਕ- ਕੀਤੇ ਜਾਂਦੇ ਆ, ਤੁਹਾਡੇ ਵੱਲੋਂ ਵੀ ਹਰ ਸਾਲ ਜਿਹੜਾ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ। ਭਾਵੇਂ ਕਿ ਤੁਸੀਂ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੋ, ਪਰ ਸਿੱਖ ਧਰਮ ਦੇ ਲਈ ਤੁਹਾਡਾ ਜਿਹੜਾ ਪਿਆਰ ਹੈ ਉਹ ਵੇਖਣ ਨੂੰ ਮਿਲਦਾ ਹੈ। ਕੀ ਕੀ ਲੱਗਦਾ ਹੈ ਜਿਵੇਂ ਅਹ, ਤੁਸੀਂ ਸੇਵਾ ਕਰਦੇ ਹੋ, ਮਨ ਦੇ ਵਿੱਚ ਕੀ ਹੈ?
ਤੇ ਕੌਮਾਂ ਜਿਹੜੀਆਂ ਹੈਗੀਆਂ, ਇਹ ਅਸੀਂ ਲੋਕਾਂ ਨੇ ਬਣਾਈਆਂ ਹੋਈਆਂ।
ਹੂੰ
ਇਹ ਇਨਸਾਨੀਅਤ ਦੇ ਨਾਤੇ ਜਿਹੜੇ ਸਾਡੇ ਗੁਰੂ ਸਾਹਿਬ ਦੇ ਪਰਿਵਾਰ ਨੇ ਸਾਨੂੰ ਇੱਕ ਲਾਸਾਨੀ ਸ਼ਹਾਦਤ ਦਿੱਤੀ ਹੈ, ਉਹ ਵੀ ਹਿੰਦੂ ਧਰਮ ਵਾਸਤੇ ਹੀ ਉਹਨਾਂ ਨੇ ਆਪਣੇ ਸਾਰੇ ਪਰਿਵਾਰ ਨੂੰ ਜੀ ਸ- ਸਾਡੇ ਤੇ ਵਾਰ ਦਿੱਤਾ ਹੈ ਜੀ।
ਹੂੰ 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 ਹੂੰ
ਤਾਂ ਉਹਨਾਂ ਦੀ ਯਾਦ ਵਿੱਚ ਮੈਂ ਹਰ ਮਹੀਨੇ, ਹਰ ਸਾਲ ਮਹੀਨੇ ਪੂਰਾ ਮਤਲਬ ਸੰਗਤ
ਹੂੰ ਇਹ ਪ੍ਰੋਗਰਾਮ ਜਿਹੜਾ ਇਹ ਲੰਗਰ ਲਗਾਇਆ ਜਾਂਦਾ, ਜਿਵੇਂ ਗੁਰੂ ਤੇਗ ਬਹਾਦਰ ਜੀ ਵੱਲੋਂ ਕਿਹਾ ਕਿਹਾ ਜਾਂਦਾ ਹੈ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਉਹਨਾਂ ਦੇ ਵੱਲੋਂ ਹਿੰਦੂ ਧਰਮ ਬਚਾਉਣ ਦੇ ਲਈ ਆਪਣਾ ਆਪ ਜਿਹੜਾ ਬਲੀਦਾਨ ਕਰ ਦਿੱਤਾ ਗਿਆ ਚਾਂਦਨੀ ਚੌਂਕ ਦੇ ਵਿੱਚ।
ਲੰਗਰ ਲਗ- ਕਰਵਾਉਂਦਾ ਹੈ।
ਉਹਨਾਂ ਦੀ ਜਿਹੜੀ ਸ਼ਹਾਦਤ ਹੈ ਅੱਜ ਤੱਕ ਜਿਹੜਾ ਹਿੰਦੂ ਧਰਮ ਦੇ ਉੱਤੇ ਇੱਕ ਕਰਜ਼ ਦੇ ਰੂਪ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਬਸ ਜਿੰਨੇ ਵੀ ਮੇਰੇ ਸਾਰਾ ਭਾਈਚਾਰਾ ਹੋਰ ਜਿੰਨੇ ਵੀ ਦੇਸ਼ ਵਾਸੀ ਇਹ ਚੈਨਲ ਰਾਹੀਂ ਦੇਖ ਰਹੇ ਨੇ, ਤੇ ਮੈਂ ਤਾਂ ਇਹੀ ਸਭ ਨੂੰ ਬੇਨਤੀ ਕਰਦਾ ਕਿ ਜਿਹੜੇ ਵੀ ਇਹ ਸਾਡੇ ਉੱਤੇ ਜਿੰਨੀ ਵੀ ਕੌਮਾਂ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਇਹ ਸ਼ਹਾਦਤਾਂ ਦਿੱਤੀਆਂ, ਕਿ ਆਪਣੇ ਬੱਚਿਆਂ ਨੂੰ ਵੀ ਇਹ ਜਿਹੜਾ ਦਸਵਾਂ ਦਸੌਂਧ ਕੱਢ ਕੇ ਆਪਣਾ ਸਾਰੀ ਸੰਗਤ ਲਾਣਾ ਚਾਹੀਦਾ।
ਹੂੰ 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 ਹੂੰ
ਤੇ ਜਿਹੜਾ ਭਵਿੱਖ ਜਿਹੜਾ ਹੈਗਾ ਕਿ ਪੰਜਾਬ ਦਾ, ਹੋਰ ਦੇਸ਼ ਵਾਸੀਆਂ ਦਾ, ਪੁਰਾਣੇ ਜਿਹੜੇ ਬਜ਼ੁਰਗ ਸਾਡੇ ਵਾਸਤੇ ਕਾਇਮ ਕਰ ਗਏ ਨੇ ਜੀ ਇਨਸਾਨੀਅਤ ਲਈ, ਜਿਹੜਾ ਉਹਨਾਂ ਨੇ ਸ਼ਹਾਦਤਾਂ ਦਈਆਂ ਜੀ, ਤੇ ਉਹਦੇ ਵਾਸਤੇ ਹੈ ਕਿ ਸਾਨੂੰ ਵੀ ਉਹਨਾਂ ਦੀ ਸ਼ਹਾਦਤਾਂ ਨੂੰ ਅੱਗੇ ਲੋਕਾਂ 'ਚ ਦੱਸਣ ਵਾਸਤੇ ਇਸ ਤਰ੍ਹਾਂ ਸਾਨੂੰ ਸੇਵਾ ਦਾ ਮੌਕਾ ਸਾਨੂੰ ਲੱਗਿਆ ਹੋਇਆ ਜੀ, ਉਹ ਅਸੀਂ ਕਰ।
ਹੂੰ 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 ਇੱਕ ਮਹੀਨਾ ਤੋਂ ਲਗਾਤਾਰ ਜਿਹੜਾ ਆਪਣਾ ਸੇਵਾ ਕਰਦੇ ਹੋ ਤੁਸੀਂ, ਦੁੱਧ ਦੀ ਸੇਵਾ।
ਹਾਂਜੀ ਸਰ, ਇਹ ਤਾਂ ਜਦ ਅਸੀਂ ਸਾਨੂੰ ਇੱਕ ਗੁਰੂ
ਨੇ
ਦੇ ਜਿਹੜੇ ਚੇਲੇ ਹੁੰਦੇ ਆ ਅਸਲੀ ਗੁਰੂ ਦੇ, ਉਹ ਹਮੇਸ਼ਾ ਹੀ ਮਤਲਬ ਸੰਗਤ ਤੇ ਪਬਲਿਕ ਦੇ ਵਿੱਚ ਸਹਿਯੋਗ, ਜੋ ਵੀ ਉਹਨਾਂ ਦੀ ਮਦਦ ਹੁੰਦੀ ਹੈ ਜੀ, ਉਹਨਾਂ ਦੇ ਨਾਲ ਮੈਂ ਹਰ ਵਾਰੀ ਖੜਿਆ ਜੀ।
ਹੂੰ ਹੂੰ
ਤੇ ਮੈਂ ਆਪਣਾ ਪਿੰਡ ਵਾਸੀਆਂ ਨੂੰ ਵੀ ਕਿਹਾ ਹੋਇਆ ਕਿ ਕੋਈ ਸਾਡੇ ਕੋਈ ਪਿੰਡ ਦੀ ਕੋਈ ਗਰੀਬ ਪਰਿਵਾਰ ਚੋਂ ਕੋਈ ਗਰੀਬ ਲੜਕੀ, ਕੋਈ ਬੱਚਾ ਪੜ੍ਹਨਾ ਚਾਹੁੰਦਾ ਹੈ ਜੀ, ਕੋਈ ਵੀ ਕਿਸੇ ਦੀ ਮਦਦ ਹੈਗੀ ਹੈ ਤਾਂ ਮੇਰਾ ਪਰਿਵਾਰ ਹਰ ਸਮੇਂ ਅਸੀਂ ਖੜੇ ਹਾਂ ਜੀ ਆਪਣੇ ਪਿੰਡ ਵਾਸੀਆਂ ਲਈ।
ਹੂੰ ਬਿਲਕੁਲ ਜੀ, ਜਿਸ ਤਰ੍ਹਾਂ ਅ, ਸਭਾ ਦੇ ਦਿਨ ਚੱਲਦੇ ਆ ਜੀ, ਲੋਕ ਬੜੇ ਉੱਥੇ ਸੇਵਾ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਤੁਸੀਂ?
ਮੈਂ ਸਰ ਇਹੀ ਸਭ ਨੂੰ ਬੇਨਤੀ ਕਰਦਾ ਹਾਂ ਕਿ ਸਭ ਜਿਹੜੇ ਵੀ ਪਰਿਵਾਰ ਮੱਥਾ ਟੇਕਣ ਜਾਂਦੇ ਨੇ, ਉਹ ਮਨ 'ਚ ਉਹੀ ਭਾਵ ਲੈ ਕੇ ਜਾਣ, ਕੋਈ ਹੜਦਲ ਨਾ ਮਚਾਉਣ ਜੀ, ਤੇ ਸੇਵਾ ਭਾਵ ਉਹ ਲੈ ਕੇ ਜਾ ਰਹੇ ਆ, ਉਹ ਸੇਵਾ ਭਾਵ ਕਰਕੇ ਆਪਣੇ ਘਰਾਂ ਪਹੁੰਚਣ, ਕਿਉਂਕਿ ਠੰਡ ਦੇ ਦਿਨ ਹੈ ਜੀ।
ਹੂੰ ਹੂੰ ਬਿਲਕੁਲ। ਹੂੰ ਹੂੰ
ਤੇ ਸਭ ਨੂੰ ਮੇਰੀ ਇਹੀ ਬੇਨਤੀ ਹੈ ਕਿ ਜੀ ਇਹ ਸ਼ਹਾਦਤ ਨੂੰ ਯਾਦ ਰੱਖਦੇ ਹੋਏ ਤੇ ਸਭ ਆਪਣੇ ਸੇਵਾ 'ਚ ਤੇ ਭਗਵਾਨ ਦੇ ਨਾਮ 'ਚ ਆਪਣਾ ਇਹ ਦਿਨ ਬਤੀਤ ਕਰਨ।
ਹੂੰ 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 ਅੱਗੇ ਨੂੰ ਵੀ ਇਸੇ ਤਰ੍ਹਾਂ ਜਿਹੜੀ ਸੇਵਾ ਇਹ ਚੱਲਦੀ ਰਹੇਗੀ?
ਹਾਂਜੀ ਹਾਂਜੀ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਜੀ, ਇਹ ਪਹਿਲਾਂ ਅਸੀਂ ਅਠਾਈ ਤਰੀਕ ਤੱਕ ਲਾਉਂਦੇ ਸੀ ਤੇਰਾਂ ਤੋਂ, ਹੁਣ ਅਸੀਂ ਪੂਰਾ ਇੱਕ ਮਹੀਨਾ ਕਰਤੇ ਜੀ, ਚੌਦਾਂ ਜਨਵਰੀ ਤੱਕ, ਮਤਲਬ ਹੁਣ ਹਰ ਸਾਲ ਅਸੀਂ ਸੇਵਾ ਕਰਿਆ ਕਰਾਂਗੇ।
ਹੂੰ ਇੱਕ ਮਹੀਨਾ ਲਗਾਤਾਰ ਚੱਲੇਗੀ। ਬਿਲਕੁਲ ਜੀ।
ਮੈਂ ਸਾਰੀ ਸੰਗਤ ਨੂੰ ਔਰ ਸਾਰੇ ਭਾਈਚਾਰੇ ਨੂੰ ਅਪੀਲ ਕਰੂੰਗਾ ਕਿ ਫਤਿਹਗੜ੍ਹ ਸਾਹਿਬ ਜਾ ਕੇ
ਹੂੰ
ਤੇ ਸਾਹਿਬਜ਼ਾਦਿਆਂ ਦੀ ਨਤਮਸਤਕ ਹੋਣ,
ਹੂੰ
ਤੇ ਆ ਜਿਹੜੇ ਠੰਡ ਦਾ ਉਹਨਾਂ ਨੇ ਮਤਲਬ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ ਹੈ, ਤੇ ਉੱਥੇ ਜਾ ਕੇ ਨਤਮਸਤਕ ਹੋ ਕੇ ਸੇਵਾ ਕਰਕੇ ਆਉਣ ਜਿਹੜੇ ਜਿਹੜੇ ਵੱਲੋਂ ਵੀ ਸਾਡੇ ਵੱਲੋਂ ਵੀ ਕੁਝ ਸਹਿਯੋਗ ਪੈ ਸਕੇ ਕਿ ਸਾਡੀ ਕੌਮ ਵਾਸਤੇ ਉਹਨਾਂ ਨੇ ਇੰਨਾ ਆਪਣਾ ਪੂਰਾ ਪਰਿਵਾਰ ਵਾਰਤਾ।
ਸ਼ਹੀਦੀ ਦਿੱਤੀ ਹੈ। ਜਿਹੜਾ ਰਵੀ ਜੀ ਨੇ ਦੱਸਿਆ ਹੈ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਹੈ, ਮਹਿਫੂਜ਼ ਬੈਠੇ ਹੈ, ਕਿਉਂਕਿ ਅੱਜ ਦੀ ਜਿਹੜੀ ਠੰਡ ਹੈ ਉਹ ਠੰਡ ਨਹੀਂ ਹੈ, ਪਰ ਉਸ ਸਮੇਂ ਜਿਹੜੀ ਠੰਡ ਸੀ ਉਹ ਠੰਡ ਬਹੁਤ ਹੋਇਆ ਕਰਦੀ ਸੀ। ਅੱਜ ਪ੍ਰਦੂਸ਼ਣ ਕਰਕੇ ਥੋੜਾ ਘਟ ਵੀ ਗਿਆ, ਪਰ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਇੱਕ ਵਾਰੀ ਉੱਥੇ ਜ਼ਰੂਰ ਜਾਓ, ਉਸ ਜਗ੍ਹਾ ਤੇ ਜਾਓ, ਉਸ ਜਗ੍ਹਾ ਤੇ ਸਜਦਾ ਕਰੋ, ਮਹਿਸੂਸ ਕਰੋ ਕਿ ਕਿਸ ਤਰ੍ਹਾਂ ਉਹਨਾਂ ਛੋਟੇ-ਛੋਟੇ ਸਾਹਿਬਜ਼ਾਦਿਆਂ ਦੇ ਵੱਲੋਂ ਜਿਹੜਾ ਸਮਾਂ ਕੱਟਿਆ ਗਿਆ, ਕਿਸ ਤਰ੍ਹਾਂ ਤਸੀਹੇ ਦਿੱਤੇ ਗਏ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ।